ਸੈਂਟੀਮੈਂਟਸ ਦੀ ਲੜਾਈ ਹੈ ਨਾ।
ਜੀ
ਮਤਲਬ ਪੰਜਾਬ ਤੋਂ ਆਪਣੇ ਬਜ਼ੁਰਗ ਵੀ ਇੱਥੇ ਆਏ, ਬੀਬੀਆਂ ਵੀ ਇੱਥੇ ਆਈਆਂ, ਉਹ ਕਹਿੰਦੇ ਸਾਨੂੰ ਸਿਰਫ ਇੰਨਾ ਪਤਾ ਪੁੱਤ, ਸਾਤੋਂ ਯੂਨੀਵਰਸਿਟੀ ਹੈ ਜਿਹੜੀ ਉਹ ਖੋਹੀ ਜਾ ਰਹੀ ਹੈ, ਕਹਿੰਦੇ ਬਾਕੀ ਸਾਨੂੰ ਸੈਨੇਟ ਦਾ ਜਾਂ ਹੋਰ ਨਹੀਂ ਕੁਝ ਪਤਾ।
ਜੀ।
ਉਹ ਬੰਦੇ ਵੀ ਜਿਹੜੇ ਕਦੇ ਕਹਿੰਦੇ ਪੜ੍ਹੇ ਵੀ ਨਹੀਂ ਸੀ ਇੱਥੇ।
ਦੇਖੋ, ਜਿਹੜੀ ਦਾਅਵੇ ਦੀ ਗੱਲ ਹੈ ਬਾਈ, ਉਹ ਜਿਵੇਂ ਹੁਣ ਆਪਾਂ ਕਹਿ ਲਈਏ ਵੀ ਪਿਆਸ ਬੁਝਾਉਣ ਲਈ ਆਪਾਂ ਪਾਣੀ ਪੀਣਾ ਹੁੰਦਾ, ਉਹਦੇ ਲਈ ਆਪਾਂ ਇਹ ਨਹੀਂ ਦੇਖਣਾ ਹੁੰਦਾ ਵੀ ਪਾਣੀ ਦਾ ਕੈਮੀਕਲ ਫਾਰਮੂਲਾ ਕੀ ਹੈ, ਇਹ 'ਚ ਹਾਈਡਰੋਜਨ ਕਿੰਨਾ, ਆਕਸੀਜਨ ਕਿੰਨਾ। ਉਹ ਟੈਕਨੀਕਲ ਗੱਲਾਂ ਜਿਹੜੇ ਇਹ ਹੈਗੇ ਇਹਨਾਂ ਨੂੰ ਪਤਾ, ਇਹ ਟੇਬਲ ਟਾਕ ਨੂੰ ਤਿਆਰ ਨੇ, ਇਹਨਾਂ ਨਾਲ ਬਹਿ ਕੇ ਜਿਹੜਾ ਮਰਜ਼ੀ ਬੁੱਧੀਜੀਵੀ ਗੱਲ ਕਰੇ, ਜਿਹੜੇ ਮੋਰਚਾ ਚਲਾਉਣ ਵਾਲੇ ਭਰਾ ਹੈ ਆਪਣੇ, ਤੇ ਇਹ ਉਸ ਕਾਬਲ ਨੇ, ਇਹ ਬਹਿ ਕੇ ਗੱਲ ਕਰ ਸਕਦੇ। ਪਰ ਕਿਤੇ ਨਾ ਕਿਤੇ ਉਹ ਹੁੰਦਾ ਜਿਹੜਾ ਉਹ ਆਪਦੀ ਹਮਾਇਤ ਦੇਣ ਲਈ ਇਹ ਨਹੀਂ ਹੁੰਦਾ ਕਿ ਪਹਿਲਾਂ ਤੁਸੀਂ ਉਸ ਕਾਬਲ ਹੋਵੋ ਵੀ ਜਿਵੇਂ ਆਪਣੇ ਕਿਸਾਨ ਐਜੀਟੇਸ਼ਨ ਵੇਲੇ ਵੀ ਹੁੰਦਾ ਸੀ ਕਿ ਕਈ ਵਾਰੀ ਪੱਤਰਕਾਰੀ ਜਿਹੜੇ, ਹਾਂ, ਸਮਟਾਈਮਸ ਨੈਸ਼ਨਲ ਮੀਡੀਆ ਪੁੱਛਦਾ ਹੁੰਦਾ ਸੀ ਕਿ ਦੱਸੋ ਆਪਕੋ ਪਤਾ ਹੈ ਤੀਨ ਕਾਨੂੰਨ ਕਿਆ ਹੈ?
ਇਹ ਨਹੀਂ ਹੁੰਦਾ ਵੀ ਟੈਕਨੀਕਲ ਨੌਲੇਜ ਹੈ ਜਿਹੜੀ ਉਹ ਹੋਣੀ ਓ ਚਾਹੀਦੀ ਹੈ।
ਉਹ ਕਹਿੰਦੇ ਸਾਨੂੰ ਨਹੀਂ ਪਤਾ, ਅਸੀਂ ਤਾਂ ਆ ਗਏ, ਸਾਨੂੰ ਤਾਂ ਇਹ ਪਤਾ ਵੀ ਸਾਡੀ ਜ਼ਮੀਨ ਖੋਹੀ ਜਾ ਰਹੀ ਹੈ, ਅਸੀਂ ਨਹੀਂ ਦੇਣੀ, that's it. ਤੇ ਉਹੀ ਸੇਮ ਮੁੱਦਾ ਇੱਥੇ ਹੈ ਬਾਈ। ਗੱਲ ਇਹੀ ਪ੍ਰਚਾਰੀ ਗਈ ਕਿ ਆਪਣੀ ਯੂਨੀਵਰਸਿਟੀ ਖੁੱਸ ਰਹੀ ਹੈ, ਆਪਣੇ ਹੱਥਾਂ ਚੋਂ ਜਾ ਰਹੀ ਹੈ, ਇਹ ਪੰਜਾਬ ਦੀ ਨਹੀਂ ਰਹਿਣੀ, ਤੇ ਸਾਰੇ ਲੋਕ ਉਸ ਸੈਂਟੀਮੈਂਟ ਨਾਲ ਜੁੜੇ। ਸੈਨੇਟ ਦਾ ਤਾਂ ਮੇਰੇ ਹਿਸਾਬ ਨਾਲ 10% ਬੰਦਿਆਂ ਨੂੰ ਟੈਕਨੀਕਲ ਟਰਮਸ ਤੇ ਪਤਾ ਹੋਣਾ ਵੀ ਇਹ ਹੁੰਦੀ ਕੀ ਹੈ, ਕਿਵੇਂ ਕੰਮ ਕਰਦੀ ਹੈ, ਇਹਦਾ ਪਲੱਸ ਕੀ ਹੈ, ਮਾਈਨਸ ਕੀ ਹੈ।